ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਔਰ ਜੈ ਮਾਤਾ ਦੀ ਭਗਤੋ, ਅੱਜ ਮੈਂ ਆਪਣੇ ਇਲੈਕਸ਼ਨ ਦੇ ਫਾਰਮ ਭਰਨ ਚੱਲਿਆ। ਸੋ ਮਹਾਰਾਣੀ ਦਾ ਆਸ਼ੀਰਵਾਦ ਲੈ ਕੇ ਔਰ ਦਾਤੀ ਅੰਬੇ ਦਾ ਆਸ਼ੀਰਵਾਦ ਲੈ ਕੇ ਮੈਂ ਜਾ ਰਿਹਾ ਜੀ। ਤੇ ਮਾਤਾ ਰਾਣੀ ਚਿੰਤਪੁਰਨੀ ਮਾਤਾ ਮੇਰੇ ਤੇ ਜ਼ਰੂਰ ਕਿਰਪਾ ਕਰੇਗੀ। ਮਹਾਰਾਣੀ ਦਰਬਾਰ ਤੇ ਅੱਜ ਹਾਜ਼ਰੀ ਲੱਗੀ ਆ, ਹਾਰ ਹੋਵੇ ਜਿੱਤ ਮੈਨੂੰ ਨਹੀਂ ਪਤਾ, ਪਰ ਮਾਤਾ ਨਾਲ ਮੈਂ ਜੁੜਿਆ, ਮੈਂ ਮਾਤਾ ਨਾਲ ਜੁੜਿਆ, ਹਾਰ ਜਿੱਤਾਂ ਦੀ ਕੋਈ ਗੱਲ ਨਹੀਂ। ਸੋ ਮਹਾਰਾਣੀ ਦਾ ਆਸ਼ੀਰਵਾਦ ਲੈਣ ਵਾਸਤੇ ਸਾਰੀ ਦੁਨੀਆ, ਸਾਰਾ ਵਰਲਡ ਇੱਥੇ ਆਇਆ ਕਰੋ ਤੇ ਚਿੰਤਾ ਤੋਂ ਦੂਰ ਹੋਣਾ ਵਾ ਤੇ ਮਾਤਾ ਚਿੰਤਪੁਰਨੀ ਦੇ ਦਰਬਾਰ ਆਇਆ ਕਰੋ ਔਰ ਮਹਾਰਾਣੀ ਦੇ ਮੱਥਾ ਟੇਕਿਆ ਕਰੋ ਤੇ ਸਾਰੀਆਂ ਚਿੰਤਾ ਤੁਹਾਡੀਆਂ ਦੂਰ ਹੋ ਜਾਣਗੀਆਂ। ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਸਾਰੀਆਂ ਚਿੰਤਾ ਤੋਂ ਤੁਸੀਂ ਮੁਕਤ ਹੋ ਜਾਓਗੇ, ਜੋ ਦੁੱਖ ਕਲੇਸ਼ ਸਭ ਕੱਟੇ ਜਾਓਗੇ ਜਿਹੜਾ ਮਾਤਾ ਚਿੰਤਪੁਰਨੀ ਦਰਬਾਰ ਆਏਗਾ ਜੀ। ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।